ਕਿਹੜਾ ਪਿੰਡ ਹੈ ਤੇਰਾ ਵੀਰੇ?
ਮੇਰਾ ਜੀ ਲੁਧਿਆਣੇ ਤੋਂ ਆ ਜੀ।
ਬੀਬੀ ਨੂੰ ਪ੍ਰੋਬਲਮ ਇਹੀ ਹੈ ਨਾ ਵੀ ਗੁਰਦਿਆਂ ਦਾ ਕ੍ਰੀਏਟੀਨਿਨ 2.23 ਹੈ?
ਹਾਂਜੀ ਹਾਂਜੀ, ਇਹੀ ਹੈ ਜੀ।
ਫਿਰ ਤੈਨੂੰ ਡਰ ਕਾਹਦਾ ਪੀਜੀਆਈ ਜਾਣ ਦਾ?
ਡਰ ਤਾਂ ਜੀ ਮੈਨੂੰ ਹੈ ਨਹੀਂ ਕੋਈ।
ਵੀ ਦਾਖਲ ਕਰ ਲੈਣਗੇ?
ਤੁਹਾਨੂੰ ਫੋਨ। ਹਾਂਜੀ ਹਾਂਜੀ।
ਵੀਰੇ, 2.23 ਕਿਸਮਤ ਵਾਲੇ ਦਾ ਆਉਂਦਾ ਹੈ। ਜੇ ਕੇਰਾਂ 4 ਤੋਂ ਟੱਪ ਗਿਆ, ਗੁਰਦੇ ਖਤਮ ਹੋ ਜਾਣਗੇ। ਨਾ ਬੇਬੇ ਦੇ ਕਿਸੇ ਨੇ ਗੁਰਦਾ ਪਵਾਉਣਾ, ਨਾ ਉੱਥੇ ਦਾਖਲ ਕਰਨਾ। ਉੱਥੇ ਤੈਨੂੰ ਜਾ ਕੇ ਮਿਹਨਤ ਕਰਨੀ ਪਊ। ਸਵੇਰੇ ਤੀਜੀ ਮੰਜ਼ਲ ਤੇ ਕਟਵਾ ਪਰਚੀ ਮੇਰਾ ਵੀਰ। ਤੈਨੂੰ ਕੋਈ ਲੋੜ ਪੈਂਦੀ ਆ, ਮੈਂ ਖੜ੍ਹਾ, ਮੈਨੂੰ ਫੋਨ ਮਾਰੀਂ।
ਬਸ ਠੀਕ ਹੈ ਜੀ।
ਦੋ ਤਿੰਨ ਗੇੜੇ ਲੱਗਣਗੇ, 2.23 ਤੋਂ ਥੱਲੇ ਨੂੰ ਆਜੂ। ਅਜੇ ਐਡਾ ਖਤਰਾ ਨਹੀਂ ਹੈਗਾ ਗੁਰਦਿਆਂ ਨੂੰ।
ਅੱਛਾ ਜੀ।
ਇੱਥੇ ਪ੍ਰਾਈਵੇਟ ਵਾਲੇ ਡਰਾਉਂਦੇ ਨੇ ਤੈਨੂੰ ਲੁਧਿਆਣੇ?
ਉਹ ਤਾਂ ਜੀ ਬਹੁਤ, ਉਹ ਤਾਂ ਕਹਿੰਦੇ ਜੀ ਬਸ ਰਹਿਣ ਨੂੰ ਵੀ ਜ਼ਿਆਦਾ ਸੀਰੀਅਸ ਆ ਮੈਟਰ।
ਨਹੀਂ ਸੀਰੀਅਸ, ਬੇਬੇ ਤਾਂ ਤੁਰਦੀ ਫਿਰਦੀ ਐ।
ਹਾਂਜੀ, ਹੁਣ ਤਾਂ ਤੁਰਦੇ ਫਿਰਦੇ ਆ ਜੀ।
ਬਸ ਫਿਰ 2.23 ਕੋਈ ਸੀਰੀਅਸ ਨਹੀਂ। 5 ਤੋਂ ਉੱਪਰ ਜਾ ਕੇ ਸੀਰੀਅਸ ਹੁੰਦਾ, 9 ਤੋਂ ਉੱਪਰ ਜਾ ਕੇ, ਜਦੋਂ ਗੁਰਦੇ ਡੈਮੇਜ ਹੋ ਜਾਂਦੇ ਨੇ। ਅਜੇ ਤਾਂ ਗੁਰਦਿਆਂ ਨੂੰ ਮਾੜਾ ਜਿਹਾ ਸੇਕ ਵੀ ਨਹੀਂ ਲੱਗਿਆ। ਜਾਂ ਭੱਜ ਜਾ ਸਵੇਰੇ ਜਾ ਕੇ ਬਾਹਰ ਨੂੰ ਉੱਥੇ ਪਰਚੀ ਬਣਵਾ।
ਇੱਕ ਮੈਨੂੰ ਹੋਰ ਗੱਲ ਦੱਸ ਦਿਓ ਜੀ ਮਾੜੀ ਜਿਹੀ। ਮੈਂ ਟੈਸਟ ਕਰਾਏ ਸੀ ਆਹ ਹੁਣ 4-5 ਦਿਨ
ਉਹ ਨਾਲ ਲੈ ਕੇ ਜਾਈਂ, ਸਾਰੇ ਟੈਸਟ ਉਹੀ ਚੱਲਣਗੇ।
ਉਹੀ ਚੱਲਣਗੇ ਜੀ?
ਹਾਂ ਹਾਂ, ਹੋਰ ਵੀ ਕਰਾਉਣਗੇ ਉਹ। ਸੋਮਵਾਰ ਨੂੰ ਫੇਰ ਬੁਲਾਉਣਗੇ ਤੈਨੂੰ। ਤੂੰ ਉੱਥੇ ਜਾ ਕੇ ਮਿਹਨਤ ਕਰ, ਇਲਾਜ ਹੋ ਜੂ।
ਬਸ ਠੀਕ ਹੈ ਜੀ।
ਲੋੜ ਪਈ ਮੈਨੂੰ ਫੋਨ ਮਾਰ ਲਈਂ।
ਓਕੇ ਜੀ, ਬਹੁਤ ਧੰਨਵਾਦ ਜੀ।